ਕਿਸਾਨ ਵੀਰੋ, ਅੱਜ ਤੁਹਾਨੂੰ ਇੱਕ ਐਸੀ ਫਸਲ ਦੇ ਨਾਲ ਜਾਣੂ ਕਰਾਉਣ ਲੱਗੇ ਆ ਜਿਹਨੇ 88 ਵਾਲੇ ਹੜ੍ਹਾਂ ਦੇ ਪੱਟਿਆਂ ਦੀ ਜੜ ਲਾਈ ਆ ਇਸ ਇਲਾਕੇ 'ਚ। ਆਪਾਂ ਮੌਜੂਦ ਆ ਪਿੰਡ ਚੱਕ ਕੰਨੀਆਂ, ਜ਼ਿਲ੍ਹਾ ਮੋਗਾ, ਧਰਮਕੋਟ ਦੇ ਨੇੜੇ। ਪੱਕੀਆਂ ਜ਼ਮੀਨਾਂ ਵਾਲੇ ਖੇਤ ਆ ਤੇ 88 ਵਾਲੇ ਹੜ੍ਹਾਂ ਨੇ ਸਭ ਕੁਝ ਮਲੀਆ ਮੇਟ ਕਰਕੇ ਰੱਖ ਦਿੱਤਾ ਸੀ। ਉਦੋਂ ਕੱਚੇ ਘਰ ਜ਼ਿਆਦੇ ਹੁੰਦੇ ਸੀ ਤੇ ਕੋਈ ਟਾਵਾਂ ਟਾਵਾਂ ਪੱਕਾ ਘਰ ਹੁੰਦਾ ਸੀ। ਤੇ ਆਹ ਜਿਹੜੇ ਦੋ ਕਿਸਾਨ ਭਰਾ ਮੇਰੇ ਨਾਲ ਬੈਠੇ ਆ ਨਾ ਅੱਜ, ਇਹ ਉਦੋਂ ਕੱਚਿਆਂ ਘਰਾਂ ਦੇ ਵਾਸੀ ਹੁੰਦੇ ਸੀ ਤੇ 88 ਵਾਲੇ ਹੜ੍ਹਾਂ ਨੇ ਇਹਨਾਂ ਨੂੰ ਸਰਕਾਰ ਦੀਆਂ ਤਰਪਾਲਾਂ ਥੱਲੇ ਕਰਤਾ ਸੀ। ਤੇ ਅੱਜ ਮਹਾਰਾਜ ਦੀ ਕਿਰਪਾ ਨਾਲ ਪੂਰੇ ਰੰਗ ਭਾਗ ਲੱਗੇ ਹੋਏ ਆ। ਕੀ ਰੰਗ ਭਾਗ ਲੱਗੇ ਆ? ਤਿੰਨ ਭਰਾ, ਤਿੰਨਾਂ ਨੇ ਪੂਰੀਆਂ ਸੋਹਣੀਆਂ ਕੋਠੀਆਂ ਪਾ ਰੱਖੀਆਂ, ਦੋ ਟਰੈਕਟਰ, ਇੱਕ ਪਿਕਅਪ ਤੇ ਚਾਰ ਮੋਟਰਸਾਈਕਲ ਘਰੇ ਖੜੇ ਆ, ਜਿਨ੍ਹਾਂ ਤੋਂ ਇਹ ਲੋੜ ਅਨੁਸਾਰ ਕੰਮ ਲੈਂਦੇ ਆ। ਤੇ ਨਾਲ ਦੀ ਨਾਲ ਬੱਚਿਆਂ ਨੂੰ ਵੀ ਬਹੁਤ ਸੋਹਣੀ ਹਾਇਰ ਐਜੂਕੇਸ਼ਨ ਇਹ ਤਿੰਨੇ ਭਰਾ ਦਿੰਦੇ ਪਏ ਆ। ਇਹ ਹੋਇਆ ਕਿਵੇਂ, ਹੋਇਆ ਕਿਉਂ, ਇਹ ਸਾਰੀ ਗੱਲਬਾਤ ਆਣ ਖੜਦੀ ਹੈ ਹੜ੍ਹਾਂ ਦੇ ਪੱਟਿਆਂ ਦੀ ਜੜ ਲਾਉਣ ਵਾਲੀ ਫਸਲ ਲਸਣ ਤੇ। 88 ਦੇ ਹੜ੍ਹਾਂ ਤੋਂ ਪਹਿਲਾਂ 4 ਕਨਾਲਾਂ ਲਸਣ ਲਾਉਂਦੇ ਹੁੰਦੇ ਸੀਗੇ ਤੇ 2 ਕੁ ਸਾਲ ਹੋਏ ਸੀ, ਬਾਕੀ ਉਹੀ ਕਣਕ ਝੋਨੇ ਵਾਲੀ ਖੇਤੀ। ਤੇ 88 ਦੇ ਹੜ੍ਹਾਂ ਤੋਂ ਬਾਅਦ ਜਦੋਂ ਮੁੜ ਪੈਰਾਂ ਸਿਰ ਹੋਣ ਦੀ ਕਵਾਇਦ ਸ਼ੁਰੂ ਹੋਈ ਤਾਂ ਉਹਦੇ ਵਿੱਚ lasan di kheti ਨੇ ਇਹਨਾਂ ਦੀ ਐਸੀ ਬਾਂਹ ਫੜੀ ਕਿ ਅੱਜ ਮੈਂ ਮਜਬੂਰ ਹੋ ਗਿਆ ਇਹਨਾਂ ਦੀ ਕਹਾਣੀ ਸੁਣਨ ਤੋਂ ਬਾਅਦ ਕਿ ਇਹਨਾਂ ਨੂੰ ਤੁਹਾਡੇ ਰੂਬਰੂ ਕਰਾਂ। ਮੇਰੀ ਮੁਰਾਦ ਆ ਦੋ ਸਕੇ ਭਾਈਆਂ। ਬਾਈ ਜੀ, ਕੀ ਸ਼ੁਭ ਨਾਮ ਹੈ?
ਮੇਰਾ ਨਾਮ ਰਮੇਸ਼ ਸਿੰਘ ਹੈ ਜੀ।
ਰਮੇਸ਼ ਸਿੰਘ ਤੇ ਬਾਈ ਪਰਮਜੀਤ ਸਿੰਘ ਹੋਣਾ ਤੋਂ। ਸੋ ਆਪਾਂ ਇਹਨਾਂ ਨਾਲ ਗੱਲ ਕਰਦੇ ਹਾਂ ਤੇ ਗੱਲ ਕਰਦੇ ਕਰਦੇ ਤੁਸੀਂ ਦੇਖੋ ਕਿ ਤੁਹਾਡੀ ਸਕਰੀਨ ਦੇ ਉੱਤੇ ਪੰਜ ਪਲੇਟਾਂ ਦੇ ਵਿੱਚ ਅੱਡੋ ਅੱਡ ਤਰ੍ਹਾਂ ਦਾ ਲਸਣ ਪਿਆ ਤੇ ਆਪਾਂ ਇਸ ਲਸਣ ਦੇ ਬਾਰੇ ਵੀ ਜਾਣਕਾਰੀ ਲਵਾਂਗੇ ਤੇ lasan di kheti ਨੇ ਕਿਵੇਂ ਇਹਨਾਂ ਦੀ ਜੜ ਲਾਈ ਤੇ ਕਿਵੇਂ ਜਿਹੜਾ ਹੈਗਾ ਖੁਸ਼ਹਾਲੀ ਦੇ ਬੂਹੇ ਇਹਨਾਂ ਲਈ ਖੋਲ੍ਹੇ, ਉਹ ਇਸ ਗੱਲਬਾਤ ਦਾ ਹਿੱਸਾ ਰਹੇਗਾ। ਸਤਿ ਸ੍ਰੀ ਅਕਾਲ ਜੀ, ਮੈਂ gurpreet dabrikhana ਤੇ ਤੁਸੀਂ ਜੁੜੇ ਹੋਏ ਹੋ ਸਾਡੇ YouTube channel Naturalfarming ਕੁਦਰਤੀ ਖੇਤੀ ਅਤੇ Facebook page Naturalfarming Gurpreet Singh Dabrikhana ਦੇ ਨਾਲ। ਸੋ ਆਪਾਂ ਗੱਲ ਕਰਦੇ ਹਾਂ। ਸਤਿ ਸ੍ਰੀ ਅਕਾਲ ਰਮੇਸ਼ ਜੀ।
ਸਤਿ ਸ਼੍ਰੀ ਅਕਾਲ ਜੀ।
ਸੋ ਬਾਈ ਜੀ, ਸਭ ਤੋਂ ਪਹਿਲਾਂ ਤਾਂ ਇਹ ਦੱਸੋ ਕਿ ਆਹ ਜਿਹੜਾ ਲਸਣ ਆਪਣੇ ਸਾਹਮਣੇ ਪਿਆ ਦਰਸ਼ਕਾਂ ਦੇ, ਇਹ ਕਿਹੜੀ ਕਿਹੜੀ ਵੈਰਾਈਟੀ ਹੈ ਤੇ ਇਹਦੀਆਂ ਖਾਸੀਅਤਾਂ ਕੀ ਆ?
ਹਾਂਜੀ, ਇਹ ਜੀ ਆਹ ਆਪਣੇ ਸਾਹਮਣੇ ਪਿਆ ਜੀ, ਇਹਨੂੰ ਦੇਸੀ ਲਸਣ ਕਹਿੰਦੇ ਹਾਂ ਆਪਾਂ।
ਜੀ।
ਆਹ ਦੂਜੀ ਵੈਰਾਈਟੀ ਜਿਹੜੀ, ਇਹਨੂੰ ਆਪਾਂ ਫਾਰਮੀ ਕਹਿੰਦੇ ਹਾਂ।
ਜੀ।
ਆਹ ਵੀ ਫਾਰਮੀ ਦੀ ਇੱਕ ਨਸਲ ਹੈ।
ਜੀ।
ਹਾਂ, ਇੱਕ ਨਲੀਆ ਕਹਿੰਦੇ ਉਹਨੂੰ ਆਪਾਂ।
ਜੀ।
ਆਹ ਜਿਹੜਾ ਇਹ ਕਸ਼ਮੀਰੀ ਲਸਣ, ਇਹਦੇ ਨਾਲ ਹੀ ਲੱਗਦਾ ਇਹ ਵੀ।
ਜੀ।
ਆਹ ਲਾਲ ਲਸਣ ਆ, ਇਹਦੀ ਕਲੀ ਥੋੜ੍ਹੀ ਮੋਟੀ ਹੁੰਦੀ ਆ, ਛਿੱਲਣ ਨੂੰ ਘੱਟ ਟਾਈਮ ਲੱਗਦਾ।
ਜੀ।
ਇਹਦੀ ਕਲੀ ਥੋੜ੍ਹੀ ਜਿਹੀ ਬਰੀਕ ਹੁੰਦੀ ਆ, ਇਹ ਬੀਬੀਆਂ ਥੋੜ੍ਹਾ ਛਿੱਲਣ ਤੋਂ ਗੁਰੇਜ਼ ਕਰਦੀਆਂ।
ਚੱਲਣ ਨੂੰ ਬਹੁਤ ਟਾਈਮ ਲੱਗਦਾ। ਜੀ।
ਇਸ ਚੀਜ਼ ਦੀ ਅਤੇ ਇਸ ਚੀਜ਼ ਦੀ ਮਾਰਕੀਟ ਜ਼ਿਆਦਾ ਮੰਡੀ ਦੇ ਵਿੱਚ।
ਜੀ।
ਹਾਂਜੀ।
ਸੋ ਦੋਸਤੋ, ਪੰਜ ਤਰ੍ਹਾਂ ਦਾ ਲਸਣ ਇੱਥੇ ਪਿਆ ਦੇਸੀ ਚਿੱਟਾ ਲਸਣ ਛਿੱਲਣ 'ਚ ਵੱਧ ਟਾਈਮ ਲੱਗਦਾ, ਲੋਕ ਇਹ ਤੋਂ ਕੰਨੀ ਕਤਰਾਉਂਦੇ ਆ। ਇਹ ਫਾਰਮੀ ਕਹਿ ਦਿੰਦੇ ਆ, ਇੱਕ ਨਲੀ ਵਾਲਾ ਲਸਣ ਆ, ਮੋਟੀ ਤੁਰੀ ਵਾਲਾ ਲਸਣ ਆ, ਠੀਕ ਹੈ ਜੀ। ਤੇ ਆਹ ਜਿਹੜਾ ਹੈਗਾ ਇਹ ਦੇਖਣ ਨੂੰ ਤੁਹਾਨੂੰ ਚਿੱਟਾ ਗੰਢਾ ਲੱਗੂਗਾ, ਪਰ ਇਹ ਹੈ ਲਸਣ ਹੀ। ਇਹ ਲਸਣ ਇਸੇ ਫਾਰਮੀ ਜਾਂ ਇੱਕ ਨਲੀਏ ਨਸਲ ਦੇ ਵਿੱਚੋਂ, ਲਸਣ ਦੇ ਵਿੱਚੋਂ ਤਿਆਰ ਹੁੰਦਾ। ਜੇ ਤੁਸੀਂ ਇਹਨੂੰ ਇਦਾਂ ਹੀ ਬੀਜ ਦਿਓਗੇ ਬੱਲਬ ਨੂੰ, ਤਾਂ ਜ਼ਰੂਰੀ ਨਹੀਂ ਕਿ ਇਦਾਂ ਹੀ ਇਹ ਲਸਣ ਤਿਆਰ ਹੋਵੇ। ਲਸਣ ਫਿਰ ਵੀ ਇਦਾਂ ਹੀ ਤਿਆਰ ਹੋਊਗਾ ਜਿਵੇਂ ਕਿ ਆਮ ਲਸਣ ਤਿਆਰ ਹੁੰਦਾ। ਇਸੇ ਲਸਣ ਦੇ ਵਿੱਚੋਂ ਕੁਝ ਜਿਹੜੀਆਂ ਹੈਗੀਆਂ ਗੱਠੀਆਂ, ਪੂਰਾ ਸੂਰਾ ਇੱਕ ਗੰਢੀ ਦਾ ਲਸਣ ਗੰਢੇ ਵਾਂਗੂ ਤਿਆਰ ਹੋ ਜਾਂਦਾ। ਤੇ ਆਹ ਜਿਹੜਾ ਜਿਹਨੂੰ ਆਪਾਂ ਕਸ਼ਮੀਰੀ ਲਸਣ ਕਹਿੰਦੇ ਆ ਤੇ ਬਹੁਤ ਮਹਿੰਗਾ ਵਿਕਦਾ ਪਿਆ ਬਾਜ਼ਾਰ ਦੇ ਵਿੱਚ, ਪੰਸਾਰੀਆਂ ਤੋਂ ਇਹਦਾ ਰੇਟ ਪੁੱਛੋਗੇ ਤਾਂ ਮਤਲਬ ਸਾਹ ਤਾਂਹ ਨੂੰ ਚੜ੍ਹ ਜਾਂਦੇ ਆ। ਇਹ ਲਸਣ ਇਸੇ ਲਸਣ ਦੇ ਥੱਲੇ ਤਿਆਰ ਹੁੰਦਾ, ਇਹਨੂੰ ਆਪਾਂ ਕਸ਼ਮੀਰੀ ਲਸਣ ਕਹਿੰਦੇ ਆ। ਤੇ ਆਹ ਜਿਹੜਾ ਹੈਗਾ ਆਪਣਾ ਲਾਲ ਜਾਂ ਗੁਲਾਬੀ ਨਾਭੀ ਕਲੀਆਂ ਵਾਲਾ ਲਸਣ, ਜਿਹਨੂੰ ਪਰਪਲ ਲਸਣ ਵੀ ਕਹਿ ਸਕਦੇ ਆ, ਇਹ ਵੀ ਦੇਸੀ ਲਸਣ ਹੈ।
ਬੈਂਗਣੀ ਕਲਰ।
ਇਹ ਛਿੱਲਣ 'ਚ ਸੌਖਾ, ਇਸ ਕਰਕੇ ਇਹਦੀ ਤੇ ਇਹਦੀ ਡਿਮਾਂਡ ਬਹੁਤ ਜ਼ਿਆਦਾ। ਤਾਂ ਇਹ ਇੰਨੇ ਤਰ੍ਹਾਂ ਦਾ ਲਸਣ ਜਿਹੜਾ ਤੁਸੀਂ ਦੇਖ ਰਹੇ ਹੋ, ਇਸ ਲਸਣ ਨੇ ਹੀ ਇਹਨਾਂ ਪਰਿਵਾਰਾਂ ਦੀ, ਇਹਨਾਂ ਭਰਾਵਾਂ ਦੀ ਜੜ ਲਾਈ ਆ 88 ਵਾਲੇ ਹੜ੍ਹਾਂ ਦੇ ਵਿੱਚ ਪੱਟੇ ਜਾਣ ਤੋਂ ਬਾਅਦ। ਸੋ ਬਾਈ ਜੀ, ਕਿੰਨੇ ਕਿੱਲੇ ਖੇਤੀ ਹੈ ਇਸ ਵੇਲੇ ਲਸਣ ਦੀ?
ਲਸਣ ਵੀਰੇ ਪਹਿਲਾਂ ਤਾਂ ਆਪਾਂ ਕਿੱਲੇ ਤੋਂ ਸਟਾਰਟ ਕੀਤਾ ਸੀ, 4 ਕਨਾਲਾਂ ਸ਼ੁਰੂ ਤੋਂ, 4 ਕਨਾਲਾਂ, ਫਿਰ 2 ਕਿੱਲੇ।
ਜੀ,
ਇਸ ਟਾਈਮ ਆਪਣੇ ਕੋਲ 7-8 ਕਿੱਲੇ ਬਿਜਾਈ ਹੈਗੀ ਹੈ ਲਸਣ ਦੀ ਕੀਤੀ।
7-8 ਕਿੱਲੇ ਬਿਜਾਈ ਆ।
ਹਾਂਜੀ
ਤਾਂ ਤੁਸੀਂ lasan di kheti ਚੋਂ ਕੀ ਕੁਝ ਹਾਸਲ ਕੀਤਾ, ਕਿੰਨੇ ਮਾਰ ਕੇ ਮਾਰੇ, ਸਾਡੇ ਦਰਸ਼ਕ ਜਾਣਨਾ ਚਾਹਣਗੇ।
ਵੀਰ ਜੀ, ਮੋਟੀ ਦੂਜੀ ਕਣਕ ਝੋਨੇ 'ਚ ਤਾਂ ਅੱਜ ਕੱਲ੍ਹ ਬਚਦਾ ਕੁਛ ਨਹੀਂ।
ਜੀ
ਜਦੋਂ ਦੇ ਲਸਣ ਬੀਜਣ ਲੱਗੇ ਆ, ਇਹਦੇ ਨਾਲ ਹੀ ਸਾਡਾ ਰੁਜ਼ਗਾਰ ਬਹੁਤ ਸੋਹਣਾ ਚੱਲਿਆ।
ਜੀ।
ਉਹਦੇ 'ਤੇ ਕਣਕ ਝੋਨੇ ਦੀ ਤਾਂ ਪਰਚੀਆਂ ਅੱਗੇ ਤੁਹਾਨੂੰ ਕਹਿਣ ਦੇ ਮੁਤਾਬਕ ਵੀ ਪਰਚੀਆਂ ਹੀ ਘਰੇ ਮੁੜਦੀਆਂ, ਨਗਦ ਕੈਸ਼ ਤਾਂ ਕਦੇ ਵੇਖਿਆ ਨਹੀਂ।
ਹੂੰ ਜੀ।
ਜਦੋਂ ਦਾ ਅਸੀਂ ਇਹ ਬੀਜਣ ਲੱਗੇ ਹਾਂ, ਸਮਝ ਲਓ ਸਾਡੀ ਘਰ ਦੀ ਬੈਂਕ ਹੈ।
ਘਰ ਦੀ ਬੈਂਕ ਆ।
ਹਾਂ, ਇਹਨੂੰ
ਸੋ ਘਰ ਦੀ ਬੈਂਕ ਆ ਤੇ ਤੁਹਾਡੀ ਸਕਰੀਨ ਤੇ ਨਜ਼ਰ ਆ ਰਿਹਾ ਹੋਊਗਾ ਕਿ ਬੈਂਕ ਦੇ ਲੋਕਰ ਨਹੀਂ, ਬੈਂਕ ਦੇ ਕਮਰੇ, ਵੱਡੇ ਵੱਡੇ ਕਮਰੇ, ਤੇ ਆਹ ਜਿਹੜਾ ਹਾਲ ਦੇਖ ਰਹੇ ਹੋ ਇਹ ਲਸਣ ਦਾ ਭਰਿਆ ਹੋਇਆ। ਤਾਂ ਬੈਂਕ ਉਦੋਂ ਹੀ ਵੱਜਦੀ ਆ ਜੀ ਜਦੋਂ ਬੈਂਕ ਦੇ ਵਿੱਚ ਪੈਸਾ ਮੌਜੂਦ ਹੋਵੇ।
ਹਾਂਜੀ ਪੈਸਾ ਪਿਆ।
ਤਾਂ ਲਸਣ ਉਹ ਪੈਸਾ ਜਿਹੜਾ ਅਸੀਂ ਆਪਦੀ ਬੈਂਕ ਦੇ ਵਿੱਚ ਸਾਂਭਿਆ ਹੋਇਆ। ਤਾਂ ਤੁਸੀਂ ਕਿਹਾ ਵੀ ਇਹ ਘਰ ਦੀ ਬੈਂਕ ਹੈ, ਤਾਂ ਉਹਦੇ ਤੋਂ ਕੀ ਭਾਵ ਹੈ?
ਹਾਂਜੀ, ਉਹਦੇ ਤੋਂ ਇਹ ਭਾਵ ਹੈ ਜੀ ਸਰ, ਜਦੋਂ ਪੈਸੇ ਦੀ ਲੋੜ ਹੈ ਇਹਨੂੰ ਘਰੋਂ ਕੱਟੋ, ਭਰੋ ਗੱਟਿਆਂ 'ਤੇ ਮੰਡੀ ਲੈ ਜਾਓ, ਵੇਚੋ।
ਆਹ ਜਿਵੇਂ ਮਾਤਾ ਜੀ ਨਾਲ ਲੱਗੇ ਹੋਏ ਆ ਤੇ ਆਹ ਮਜ਼ਦੂਰ ਲੱਗੇ ਹੋਏ ਆ, ਇਹ ਡੰਡੀਆਂ ਅਲੱਗ ਕਰੀ ਜਾਂਦੇ ਆ ਭੂਕਾਂ ਤੇ ਲਸਣ ਅੱਡ ਕਰੀ ਜਾਂਦੇ ਆ, ਤੇ ਇਹਨੂੰ ਗੱਟਿਆਂ 'ਚ ਭਰੋ ਤੇ ਲੋੜ ਅਨੁਸਾਰ ਮੰਡੀ ਲੈ ਜਾਓ ਤੇ ਚਾਰ ਛਿੱਲੜ ਪੱਟ ਕੇ ਘਰੇ ਆਓ।
ਹਾਂ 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 ਹਾਂਜੀ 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 ਅੱਡ ਕਰੀ ਜਾਂਦੇ। ਹਾਂ, ਮੰਡੀ ਲੈ ਜਾਓ, ਘਰੇ ਆ ਜਾਓ।
ਜੀ, ਤਾਂ ਤੁਸੀਂ ਵੱਧ ਤੋਂ ਵੱਧ ਕਿੰਨੇ ਪੈਸੇ ਲਸਣ ਤੋਂ ਹਾਸਲ ਕੀਤੇ ਆ ਇੱਕ ਏਕੜ ਦੇ?
ਜੀ, ਇਹਦੇ ਪੈਸਿਆਂ ਦਾ ਹਿਸਾਬ ਤਾਂ ਰੇਟ ਨਾਲ ਹੈ ਜੀ, ਮਾਰਕੀਟ 'ਤੇ ਚੱਲਦਾ ਰੇਟ ਇਹਦਾ।
ਜੀ ਜੀ।
ਪਿਛਲੇ ਸਾਲ ਤਾਂ ਹੁਣ 7-8-8 ਲੱਖ ਵੀ ਕਿੱਲੇ ਦਾ ਵੱਟਿਆ ਗਿਆ।
ਜੀ।
ਜਾਣੀ ਘੱਟ ਤੋਂ ਘੱਟ ਲੱਖ ਰੁਪਈਆ ਇਹਦੇ 'ਚ ਵੱਟਿਆ ਜਾਂਦਾ।
ਜੀ। ਕਿਧਰੇ ਨਹੀਂ ਗਿਆ।
ਹਾਂ, ਕਿਤੇ ਨਹੀਂ ਗਿਆ।
ਠੀਕ ਹੈ।
ਜੇ ਸਮਾਂ ਇਹ ਮਾਰਕੀਟ 'ਤੇ ਡਿਪੈਂਡ ਹੁੰਦਾ ਇਹਦਾ ਕਿ ਜੇ ਮਾਰਕੀਟ ਤੇਜ਼ ਆ ਤਾਂ 2-2.5 ਲੱਖ, 3 ਲੱਖ, 4 ਲੱਖ ਵੱਟੇ ਜਾਂਦੇ ਇਹਦੇ।
ਹੂੰ ਹੂੰ। ਸੋ ਆਪਾਂ ਨੂੰ ਸਾਰਿਆਂ ਨੂੰ ਧਿਆਨ ਚ ਹੋਊਗਾ ਕਿ ਪਿਛਲੇ ਸੀਜ਼ਨ ਲਸਣ 500 ਰੁਪਏ ਤੋਂ ਥੱਲੇ ਨਹੀਂ ਉਤਰਿਆ ਆਪਣੇ ਆਮ ਗ੍ਰਾਹਕਾਂ ਵਾਸਤੇ।
ਨਹੀਂ
ਤਾਂ ਉਸ ਹਿਸਾਬ ਨਾਲ ਇਹਨਾਂ ਨੂੰ ਲਸਣ ਦਾ ਜਿਹੜਾ ਥੋਕ ਦਾ ਰੇਟ ਵੀ ਬਹੁਤ ਚੰਗਾ ਚੋਖਾ ਮਿਲਿਆ ਤੇ 7 ਲੱਖ ਰੁਪਏ ਤੱਕ ਪ੍ਰਤੀ ਏਕੜ ਲਸਣ ਨੇ ਛੱਡੇ।
ਛੱਡੇ।
ਤੇ ਮਾੜੇ ਤੋਂ ਮਾੜੇ ਟਾਈਮ ਦੇ ਵਿੱਚ ਵੀ 1.5 ਲੱਖ ਤੋਂ ਥੱਲੇ ਲਸਣ ਨਹੀਂ ਰਹਿੰਦਾ। ਤੇ ਇਸ ਵਾਰ ਜਿਵੇਂ ਮੰਦਾ ਚੱਲਦਾ, ਤਾਂ ਇਸ ਵਾਰ ਕਿੰਨੇ ਕੁ ਦਾ ਹੋ ਜਾਊਗਾ ਕਿੱਲੇ ਚੋਂ?
ਹਾਂਜੀ, ਇਸ ਵਾਰ ਜੀ ਰੇਟ ਦੇ ਹਿਸਾਬ ਨਾਲ ਦੇਖੀਏ ਤਾਂ 1.75 ਲੱਖ ਦੇ ਕਰੀਬ ਕਿੱਲਾ ਹੋ ਜਾਊਗਾ ਝਾੜ ਦੇ ਹਿਸਾਬ ਨਾਲ।
ਜੀ। ਸੋ ਜੇ ਝਾੜ ਦੇ ਹਿਸਾਬ ਨਾਲ ਦੇਖੀਏ ਤਾਂ 1.75 ਲੱਖ ਰੁਪਏ ਕਿੱਲੇ ਦਾ ਐਤਕੀ ਵੀ ਆ। ਪਰ ਮੈਂ ਇਹਨਾਂ ਦੇ ਨਾਲ ਜਦੋਂ ਡਿਟੇਲ 'ਚ ਗੱਲ ਕਰਦਾ ਪਿਆ ਸੀ ਤਾਂ ਇਹ ਕਹਿੰਦੇ ਵੀ ਜੇ ਪਿਛਲੇ ਹਿਸਾਬ ਦੇ ਮੁਤਾਬਕ ਚੱਲੀਏ, ਹਾਲਾਂਕਿ ਬੀ ਇਹਨਾਂ ਨੇ ਆਪਦਾ ਘਰ ਦਾ ਹੀ ਪਾਇਆ, ਤਾਂ ਉਹ ਕਹਿੰਦੇ ਵੀ ਮੇਰਾ ਲੱਖ ਰੁਪਏ ਦਾ ਤਾਂ ਬੀ ਪੈ ਗਿਆ।
ਹਾਂਜੀ,
ਠੀਕ ਹੈ, ਫਿਰ ਲਾਲ ਵਾਈ ਤੇ ਉਹਦੀ ਦੇਖਭਾਲ ਉਹ ਸਾਰਾ ਕੁਝ ਕਰ ਕਰਾ ਕੇ ਜੇ ਅੱਜ ਇਹ ਲਸਣ ਨੂੰ ਵੇਚਦੇ ਆ 1.75 ਲੱਖ ਰੁਪਏ ਦਾ, ਤਾਂ 25,000 ਇਹਨਾਂ ਦੇ ਪੱਲਿਓਂ ਜਾ ਰਿਹਾ।
ਜਾ
ਠੀਕ ਹੈ, ਤਾਂ ਇਹਦਾ ਮਤਲਬ ਇਹ ਨਹੀਂ ਹੈਗਾ ਕਿ ਵੀ ਸਾਰਾ ਸਮਾਂ ਇੱਕੋ ਸਾਰ ਹੀ ਚੱਲਦਾ ਰਹਿੰਦਾ।
ਇੱਕੋ ਸਾਲ ਚੱਲਦਾ।
ਤੇ ਇਹਦਾ ਮਤਲਬ ਇਹ ਵੀ ਨਹੀਂ ਹੈਗਾ ਵੀ ਜੇ ਇੱਕ ਸੀਜ਼ਨ ਥੋੜ੍ਹਾ ਜਿਹਾ ਮੰਦਾ ਪੈ ਗਿਆ ਤੇ ਆਪਾਂ ਹੱਥ ਹੀ ਬੰਨ੍ਹ ਦਈਏ।
ਹਾਂ ਹਾਂ।
ਜੇ ਇੱਕ ਸੀਜ਼ਨ ਮੰਦਾ ਪਏ ਤੋਂ ਹੱਥ ਬੰਨੇ ਹੁੰਦੇ ਤਾਂ ਅੱਜ ਇਹਨਾਂ ਦੇ ਪਰਿਵਾਰ ਦੇ ਵਿੱਚ ਐਡੀ ਖੁਸ਼ਹਾਲੀ ਨਹੀਂ ਹੋਣੀ ਸੀ ਜਿਹੜੀ ਕਿ ਅੱਜ ਹੈਗੀ। ਤਾਂ ਬਾਈ ਜੀ, lasan di kheti ਕਰਦੇ ਹੋਏ ਕੀ ਕੀ ਬਣਾਇਆ?
ਹਾਂਜੀ ਸਰ, ਜਿੰਨੇ ਸੰਦ ਬਣਾਏ ਆ lasan di kheti ਵਿੱਚੋਂ ਹੀ ਬਣੇ ਆ। ਕਣਕ ਝੋਨੇ ਤੋਂ ਕੁਛ ਬਚਿਆ ਨਹੀਂ।
ਜੀ।
2 ਟਰੈਕਟਰ ਲਏ ਆ, ਇੱਕ ਗੱਡੀ ਲਈ ਆ, 3-4 ਮੋਟਰਸਾਈਕਲ ਆ, ਹੋਰ ਵੀ ਜਿਹੜਾ ਵੀ ਹਾਂ ਕੋਠੀਆਂ ਕਮਰੇ ਬਣਾਏ ਆ, ਇਹ ਸਭ ਲਸਣ ਦੀ ਦੇਣ ਆ ਜੀ।
ਹੂੰ ਹੂੰ। ਤਾਂ ਮੈਂ ਪਹਿਲਾਂ ਹੀ ਜ਼ਿਕਰ ਕੀਤਾ ਸੀ, ਤਿੰਨ ਭਾਈ ਆ, ਤਿੰਨਾਂ ਭਾਈਆਂ ਨੇ ਆਪੋ ਆਪਣੀ ਰਿਹਾਇਸ਼ ਜਿਹੜੀ ਹੈਗੀ ਆ ਉਹ ਇਹਦੇ ਵਿੱਚੋਂ ਹੀ ਬਣਾਈ ਆ। ਤਿੰਨ ਕੋਠੀਆਂ ਪਾਈਆਂ ਹੋਈਆਂ, ਚਾਰ ਮੋਟਰਸਾਈਕਲਾਂ, ਦੋ ਟਰੈਕਟਰ ਆ ਤੇ ਲਸਣ ਨੂੰ ਮੰਡੀਕਰਨ ਕਰਨ ਦੇ ਨਜ਼ਰੀਏ ਤੋਂ ਇੱਕ ਪਿਕਅਪ ਵੀ ਇਹਨਾਂ ਨੇ lasan di kheti ਚੋਂ ਹੀ ਬਣਾਈ ਆ। ਤਾਂ ਬਾਈ ਜੀ, ਇਹ ਤਾਂ ਹੋ ਗਈਆਂ ਮਟੀਰੀਅਲਿਸਟਿਕ ਚੀਜ਼ਾਂ।
ਹਾਂਜੀ
ਠੀਕ ਆ, ਹੁਣ ਇਦੋਂ ਵੱਡੀ ਗੱਲ ਕਰਨ ਦੀ ਗੱਲ ਆ ਗਈ ਆ, ਤਾਂ ਬੱਚੇ ਵੀ ਆ?
ਹਾਂਜੀ, ਬੱਚੇ ਵੀ ਬੱਚੇ ਹੈਗੇ ਜੀ 5।
ਕਿੰਨੇ ਬੱਚੇ ਆ ਤਿੰਨਾਂ ਭਾਈਆਂ 'ਚ? ਪੰਜ ਬੱਚੇ ਆ ਤਿੰਨ ਭਰਾਵਾਂ 'ਚ।
ਹਾਂਜੀ,
ਤੇ ਉਮਰ ਦੇ ਹਿਸਾਬ ਨਾਲ ਕਿਹੜੀ ਕਿਹੜੀ ਪੜ੍ਹਾਈ ਕਰਦੇ ਪਏ ਆ?
ਉਮਰ ਦੇ ਹਿਸਾਬ ਨਾਲ ਇੱਕ ਬੇਟਾ ਤਾਂ ਯੂਨੀਵਰਸਿਟੀ ਜਾ ਰਿਹਾ, ਕੋਈ ਡਿਗਰੀ ਕਰ ਰਿਹਾ।
ਜੀ।
ਇੱਕ ਛੋਟਾ ਬੱਚਾ ਹੈ, ਉਦੋਂ ਉਹ +2 ਮੈਡੀਕਲ ਨਾਲ ਕਰਕੇ ਨੀਟ ਦੀ ਤਿਆਰੀ ਕਰ ਰਿਹਾ।
ਜੀ।
ਹਾਂ, ਇੱਕ ਬੇਟੀ ਹੈ ਇੱਧਰ, ਉਹ +2 'ਚ ਪੜ੍ਹਦੀ ਪਈ ਹੈ।
ਜੀ।
ਹਾਂਜੀ, ਦੋ ਛੋਟੇ ਆ ਬੱਚੇ।
ਤਾਂ
ਹਾਂ
ਇਹ ਸਾਰਾ ਜਿਹੜਾ ਖਰਚਾ ਉਹ lasan di kheti ਚੱਕਦੀ ਪਈ ਆ।
ਹਾਂਜੀ, ਹਾਂਜੀ, ਬਿਲਕੁਲ lasan di kheti ਚੋਂ ਇਹ ਜਦੋਂ ਫੀਸ ਦੇਣੀ ਹੁੰਦੀ ਹੈ ਲਸਣ ਵੇਚ ਕੇ ਦੇਈਦੀ ਹੈ।
ਬਣਿਆ। ਠੀਕ ਹੈ, ਮਤਲਬ ਵੀ ਆੜ੍ਹਤੀਏ ਵੱਲ ਜਾਣ ਦੀ ਲੋੜ ਨਹੀਂ।
ਹਾਂਜੀ। ਨਹੀਂ, ਆੜ੍ਹਤੀ ਕੋਲ ਨਹੀਂ ਜਾਈਦਾ।
ਤਾਂ ਜੇ ਆਪਾਂ ਗੱਲ
ਆੜ੍ਹਤੀ ਤੇ ਡੀਕਦੇ ਆ।
ਕੋਈ ਵੱਡਾ ਕੰਮ ਕਰਨਾ ਹੋਵੇ ਤਾਂ ਆੜ੍ਹਤੀ ਕੋਲ ਜਾਣਾ ਪੈਂਦਾ, ਨਹੀਂ ਤਾਂ ਛੋਟੇ ਮੋਟੇ ਵਾਸਤੇ ਆੜ੍ਹਤੀ ਕੋਲ ਜਾਣ ਦੀ ਲੋੜ ਨਹੀਂ ਪੈਂਦੀ।
ਕਰੀਏ ਜੀ, ਤਾਂ ਮੈਂ ਜੇ ਗੱਲ ਕਰਾਂ ਵੀ ਆਮ ਖੇਤੀ ਦੀ ਗੱਲ ਕਰੀਏ ਤਾਂ ਆਮ ਖੇਤੀ ਦੇ ਵਿੱਚ ਕਿਸਾਨ ਆ ਜਿਹੜਾ ਆੜ੍ਹਤੀਏ 'ਤੇ ਡਿਪੈਂਡੈਂਟ ਰਹਿੰਦਾ ਤੇ ਬੈਂਕਾਂ 'ਤੇ ਬਹੁਤ ਉਹਦੀ ਨਿਰਭਰਤਾ ਹੋ ਜਾਂਦੀ ਆ, ਤਾਂ ਤੁਹਾਡਾ ਕਰਜ਼ਾ ਮਤਲਬ ਉਹਦੇ ਸਿਰ ਹੋਇਆ ਰਹਿੰਦਾ ਜਿਹਦਾ ਉਹਨੂੰ ਵਿਆਜ ਭਰਨਾ ਪੈਂਦਾ ਆਮ ਖੇਤੀ ਦੇ ਵਿੱਚ।
ਹਾਂਜੀ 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 ਹਾਂਜੀ
ਤਾਂ ਤੁਸੀਂ ਤਾਂ lasan di kheti ਮੁੱਖ ਰੂਪ ਨਾਲ ਕਰਦੇ ਹੋ ਤੇ ਕਰਜ਼ੇ ਵਾਲੇ ਪੱਖ ਤੋਂ ਜੇ ਆਪਾਂ ਗੱਲ ਕਰੀਏ ਤਾਂ ਇਹ ਵੀ ਆਪਣੇ ਕਿਸਾਨਾਂ ਨੂੰ ਪਤਾ ਹੋਣਾ ਚਾਹੀਦਾ ਵੀ ਭਾਈ ਕਣਕ ਝੋਨੇ ਵਾਲਿਆਂ ਦੇ ਮੁਕਾਬਲੇ ਲਸਣ ਵਾਲੇ ਕਰਜ਼ੇ ਦੇ ਵਿੱਚ ਕਿੱਥੇ ਜੇ ਖੜ੍ਹਦੇ ਆ।
ਹਾਂਜੀ। ਕਰਜ਼ਾ ਜੀ ਦੇਖੋ, ਕਰਜ਼ਾ ਤਾਂ ਆਪਦੇ ਸਿਰ 'ਤੇ ਹੁੰਦਾ ਬੰਦੇ ਦੇ, ਲੈਣਾ ਜਾਂ ਨਾ ਲੈਣਾ।
ਜੀ ਜੀ
ਵੈਸੇ ਤਾਂ ਜਿਹਨੇ ਇਹਨੇ ਖੇਤੀ ਕੀਤੀ ਹੈ ਉਹਦੇ 'ਤੇ ਕਰਜ਼ਾ ਘੱਟ ਹੋਊਗਾ।
ਜੀ।
ਹਾਂਜੀ,
ਮੈਂ ਇਹ ਵੀ ਸੁਣਿਆ ਵੀ ਲਸਣ ਕਰਜ਼ੇ ਲਾਹ ਦਿੰਦਾ, ਇਹ ਗੱਲ ਸਹੀ ਆ?
ਲਾਹ ਦਿੰਦਾ ਜੀ, ਲਾਹ ਦਿੰਦਾ ਹੈ ਜੀ।
ਹੈਂ ਜੀ? ਹੂੰ।
ਜੇ ਆਪਾਂ ਲੋੜ ਅਨੁਸਾਰ ਜੇ ਆਪਣਾ ਵੱਡਾ ਕੰਮ ਕਰਾਂਗੇ, ਜੇ ਜ਼ਮੀਨ ਲੈ ਲਾਂਗੇ ਕਿੱਲਾ, ਫਿਰ ਤਾਂ ਕਰਜ਼ਾ ਆਪੇ ਚੜ੍ਹਨਾ।
ਹਾਂ ਹਾਂ
ਜਾਂ ਜਿਵੇਂ ਮੁੰਡੇ ਬਾਹਰ ਭੇਜਣੇ ਆ 40 ਲੱਖ 45 ਲੱਖ ਲਾ ਕੇ, ਹੈ ਨਾ, ਅਤੇ ਏਡੇ ਏਡੇ ਵੱਡੇ ਕੰਮ ਕਰਾਂਗੇ ਅਤੇ ਛੋਟੇ ਮੋਟੇ ਨੂੰ ਤਾਂ ਇਹ ਗੋਲਦਾ ਨਹੀਂ।
ਹਾਂ ਹਾਂ।
ਇਹ ਛੋਟੇ ਮੋਟੇ ਕੰਮ ਦਾ ਤਾਂ ਇਹ ਆਰਾਮ ਨਾਲ ਜਿਵੇਂ ਜੋ ਵੀ ਫਸਲ ਦਾ ਖਰਚਾ ਵਧੀਆ ਚੱਕਦਾ ਇਹ।
ਹੂੰ ਹੂੰ।
ਫਸਲ ਦਾ ਖਰਚਾ, ਘਰ ਦਾ ਖਰਚਾ, ਜੋ ਵੀ ਲੂਣ ਪਾਣੀ ਜੋ ਸਭ ਵਧੀਆ ਚੱਲਦਾ ਇਹਦੇ ਨਾਲ।
ਪੂਰਾ ਵਧੀਆ ਨਜ਼ਾਰੇਦਾਰ ਤੋਰੀ ਫੁਲਕਾ ਚਲਾਉਂਦਾ।
ਹਾਂਜੀ ਹਾਂ, ਵਧੀਆ ਐ ਟੌਰ ਦੀ ਜ਼ਿੰਦਗੀ, ਜਾਣੀ ਟੌਰ ਜ਼ਿੰਦਗੀ ਬੰਦਾ ਵਧੀਆ ਜੀ ਸਕਦਾ, ਜਿਹੜੀ ਕਿੱਲਾ ਦੋ ਲਾ ਕੇ
ਹਾਂ,
ਹੂੰ
ਟੌਰ ਜ਼ਿੰਦਗੀ ਆ ਜਾ ਵਧੀਆ।
ਮਿਹਨਤ ਜ਼ਰੂਰ ਹੈ, ਮਿਹਨਤ ਕਰਨੀ ਪੈਂਦੀ ਹੈ।
ਮਿਹਨਤ ਜ਼ਰੂਰ ਆ, ਮਿਹਨਤ ਬਹੁਤ ਆ, ਮਿਹਨਤ ਜ਼ਰੂਰ ਆ।
ਜੀ।
ਟੋਟਲ ਫਸਲਾਂ ਨਾਲੋਂ ਮਿਹਨਤ ਇਹਦੀ ਜ਼ਿਆਦਾ ਹੈ, ਮਿਹਨਤ ਬਹੁਤ ਹੈ ਇਹਦੀ।
ਮਿਹਨਤ ਜ਼ਿਆਦਾ। ਤੇ ਜੇ ਆਪਾਂ lasan di kheti 'ਚ ਥੋੜੀ ਮਿਹਨਤ ਘਟਾ ਦਈਏ,
ਕਿਸ ਤਰ੍ਹਾਂ?
ਮੈਂ ਆਪਣਾ ਜਿਹੜਾ ਮੇਰਾ ਤਜਰਬਾ 20 ਕੁ ਸਾਲਾਂ ਦਾ, ਉਹਦੇ ਵਿੱਚੋਂ ਇੱਕ ਦੋ ਚੀਜ਼ਾਂ ਤੁਹਾਡੇ ਨਾਲ ਸ਼ੇਅਰ ਕਰ ਦਿੰਦਾ।
ਹਾਂਜੀ
ਤੁਸੀਂ ਲਸਣ ਬੀਜਦੇ ਹੋ ਆਪਣਾ 6-6 ਇੰਚ ਤੇ ਉਹ ਲਕੀਰਾਂ ਮਾਰ ਕੇ, ਫਿਰ ਉਹਨੂੰ ਤੁਸੀਂ ਚੁੰਡੀ ਨਾਲ ਲੇਬਰ ਤੋਂ ਲਵਾਉਣੇ ਆ, ਠੀਕ ਹੈ।
ਹਾਂਜੀ, ਲਕੀਰੇ ਮਾਰ ਲਾਉਂਦੇ ਹਾਂ, ਕੱਲੀ ਕੱਲੀ ਕਲੀ ਕਰਕੇ ਲਾਉਂਦੇ।
ਤਾਂ ਮੈਨੂੰ ਲੱਗਦਾ ਵੀ 12-15 ਹਜ਼ਾਰ ਰੁਪਇਆ ਲਵਾਈ ਆ ਜਾਂਦੀ ਹੋਣੀ ਆ, ਠੀਕ ਹੈ।
12।
ਤਾਂ ਇਸ ਖਰਚੇ ਤੋਂ ਆਪਾਂ ਬਿਲਕੁਲ ਬਚ ਸਕਦੇ ਹਾਂ, ਠੀਕ ਹੈ। ਅਸੀਂ 2006-7 ਦੇ ਟਾਈਮ ਥੋੜ੍ਹਾ ਜਿਹਾ ਤਜਰਬਾ ਕੀਤਾ ਸੀ, ਥੋੜ੍ਹੇ ਜਿਹੇ ਥਾਂ 'ਚ ਲਸਣ ਦਾ ਛੱਟਾ ਦੇਤਾ, ਬਾਣ ਬਣਾ ਕੇ ਐਂ ਸੁਹਾਗ ਕੇ, ਤੇ ਉਸ ਤੋਂ ਬਾਅਦ ਉਹਦੇ ਉੱਤੇ ਇੰਨੀ ਇੰਨੀ ਮੋਟੀ ਪਰਾਲੀ ਪਾਤੀ।
ਅੱਛਾ ਜੀ, ਠੀਕ ਹੈ ਜੀ।
ਉਹ ਛੱਟੇ ਨਾਲ ਬੀਜਿਆ ਹੋਇਆ ਲਸਣ ਆ, ਉੱਤੇ ਪਰਾਲੀ ਪਾਤੀ, ਪਰਾਲੀ ਪਾ ਕੇ ਪਾਣੀ ਲਾਤਾ ਤੇ ਉਸ ਤੋਂ ਬਾਅਦ ਕੁਛ ਨਹੀਂ ਕੀਤਾ। ਲੋੜ ਅਨੁਸਾਰ ਉਹਨੂੰ ਇੱਕ ਦੋ ਪਾਣੀ ਹੋਰ ਲੱਗੇ ਤੇ ਉਹ ਜਿਹੜਾ ਲਸਣ ਆ ਪਿਓਰ ਕੁਦਰਤੀ ਖੇਤੀ 'ਚ ਸੀ ਸਾਡਾ, ਤੇ ਉਹ ਪੂਰੀ ਮੋਟੀ ਗੱਠੀ ਦਾ ਲਸਣ ਤਿਆਰ ਹੋਇਆ। ਤਾਂ ਇੱਕ ਤਾਂ ਖਰਚਾ ਹੁੰਦਾ ਉਹਦੀ ਬਿਜਾਈ ਤੇ, ਠੀਕ ਹੈ, ਜੇ ਆਪਾਂ ਹੱਥੀਂ ਲਵਾਉਣੇ ਆ ਉਹ ਵੱਡਾ ਖਰਚਾ, ਤੇ ਦੂਸਰਾ ਖਰਚਾ ਉਹਦੀ ਗੁੱਡ ਗਡਾਈ ਤੇ। ਤਾਂ ਅਸੀਂ ਬਿਜਾਈ ਵਾਲਾ ਖਰਚਾ ਵੀ ਬਚਾਇਆ ਤੇ ਗੁੱਡ ਗਡਾਈ ਪਰਾਲੀ ਵਾਲੇ 'ਚ ਹੁੰਦੀ ਨਹੀਂ, ਮਲਚਿੰਗ ਕੀਤੀ ਵੀ ਆ, ਤਾਂ ਗੁੱਡ ਗਡਾਈ ਦਾ ਖਰਚਾ ਤਾਂ ਉਹਦੇ ਨਾਲੋਂ ਵੀ ਜ਼ਿਆਦਾ ਆ, ਠੀਕ ਹੈ। ਤਾਂ ਇਹ ਦੋ ਮੋਟੇ ਖਰਚੇ ਜਦੋਂ ਬਚ ਗਏ ਤੇ ਨਾਲੇ ਤਾਂ ਮੁਸ਼ੱਕਤ ਘੱਟ ਗਈ, ਨਾਲੇ ਖਰਚਾ ਘੱਟ ਗਿਆ, ਤੇ ਉਹਦੇ ਚੱਲਦਿਆਂ ਜਿਹੜੀ ਹੈਗੀ ਲਸਣ ਦੀ ਖੇਤੀ ਕਿਸਾਨ ਲਈ ਹੋਰ ਵੀ ਮੁਨਾਫੇਵੰਦੀ ਹੋ ਜਾਂਦੀ ਹੈ, ਲਾਹੇਵੰਦੀ ਹੋ ਜਾਂਦੀ ਹੈ। ਆਪਣੇ ਨਾਲ ਮਨਦੀਪ ਬੈਠਾ ਤੇ ਮਨਦੀਪ ਨੇ ਆਪਣੇ ਨਸੀਰੇ ਵਾਲਾ ਗੁਆਂਢੀ ਪਿੰਡ ਹੀ ਆਪਣਾ ਨੇੜੇ ਹੀ ਲੱਗਦਾ, ਉੱਥੇ ਇੱਕ ਕਿਸਾਨ ਨੂੰ ਇਹ ਸੁਜੈਸਟ ਕੀਤਾ
ਹਾਂਜੀ ਹਾਂਜੀ।
ਹੂੰ
ਵੀ ਤੂੰ ਯਾਰ ਲਸਣ ਲਾ। ਤੇ ਉਹ ਕਿਸਾਨ ਨੇ ਕੀ ਕੀਤਾ ਵੀ ਅਸੀਂ ਤਾਂ ਥੋੜ੍ਹੇ ਜਿਹੇ ਥਾਂ 'ਚ ਤਜਰਬਾ ਕੀਤੀ ਨਾ, ਜਿੰਨੇ ਕੁ ਥਾਂ 'ਚ ਆਪਾਂ ਬੈਠੇ ਹਾਂ, ਤਾਂ ਉਹ ਕਿਸਾਨ ਨੇ ਕੀ ਕੀਤਾ, ਪਿਛਲੇ ਤੋਂ ਪਿਛਲੇ ਸਾਲ ਦੀ ਗੱਲ ਆ, ਪਿਛਲੇ ਸਾਲ ਦੀ ਗੱਲ ਆ, ਉਹਨੇ ਇੱਕ ਕਿੱਲਾ ਵਾਹਣ ਤਿਆਰ ਕੀਤਾ, ਸੁਹਾਗਾ ਸੁਹਾਗਾ ਮਾਰਿਆ ਤੇ ਛੱਟਾ ਦਿੱਤਾ ਲਸਣ ਦਾ
ਹੂੰ
ਅੱਛਾ ਜੀ।
ਇੱਕ ਕਿੱਲੇ 'ਚ, ਤੇ ਉੱਤੇ ਪਾ ਕੇ ਪਰਾਲੀ ਤੇ ਫਿਰ ਲਾਤਾ ਪਾਣੀ, ਤੇ ਉਦੋਂ ਬਾਅਦ ਲੋੜ ਅਨੁਸਾਰ ਉਹਨੇ ਉਹਦਾ ਪਾਲਣ ਪੋਸ਼ਣ ਕੀਤਾ, ਜੋ ਵੀ ਲਸਣ ਵਾਲੇ ਜਿਸ ਤਰ੍ਹਾਂ ਵੀ ਕਰਦੇ ਆ। ਤੇ ਉਹ ਪਿਛਲੇ ਸਾਲ ਉਹਦੇ ਭਾਗ ਚਮਕ ਗਏ, ਕਿਉਂਕਿ ਸਾਰਿਆਂ ਦੇ ਚਮਕੇ ਸੀ।
ਹੂੰ ਸਾਰਿਆਂ ਦੇ ਚਮਕੇ।
ਉਹਦਾ ਲਸਣ ਹੋ ਗਿਆ ਕਿੱਲੇ ਚੋਂ ਬਾਈ ਜੀ 7 ਲੱਖ ਦਾ।
ਹੂੰ
ਤੇ ਇਹ ਕਹਿੰਦਾ ਕਿਵੇਂ ਆ? ਕਹਿੰਦਾ ਕਰਜ਼ੇ ਲਾਤੇ। ਠੀਕ ਹੈ, ਤਾਂ ਮਤਲਬ ਜੇ ਉਹਨੇ ਐਂ ਲਵਾਇਆ ਹੁੰਦਾ ਤਾਂ ਲਵਾਈ ਦਾ ਖਰਚਾ ਵੀ ਪੈਣਾ ਸੀ, ਤੇ ਫਿਰ ਗੁੱਡ ਗੜਾਈ ਵੀ ਕਰਨੀ ਪੈਂਦੀ ਹੈ ਜਿਹਨੂੰ ਢਕਿਆ ਨਹੀਂ, ਤਾਂ ਉਹ ਵੀ ਖਰਚਾ ਪੈਣਾ ਸੀ।
ਹਾਂ, ਇਵੇਂ ਹੀ ਹੈ। ਹੂੰ
ਉਹਦੇ ਉਹ ਸਾਰੇ ਖਰਚੇ ਬਚੇ ਤੇ ਉਹ ਤੁਹਾਡੇ ਸਾਰਿਆਂ ਨਾਲੋਂ ਜ਼ਿਆਦਾ ਫਾਇਦੇ 'ਚ ਮੇਰੇ ਖਿਆਲ 'ਚ ਉਹ ਬੰਦਾ ਰਿਹਾ।
ਇਵੇਂ
ਤਾਂ ਆਪਾਂ ਨੂੰ ਇੱਕ ਤਾਂ ਇਹ ਵੀ ਦੇਖਣਾ ਚਾਹੀਦਾ ਵੀ ਕਿਵੇਂ ਆਪਾਂ ਆਪਦੀਆਂ ਜਿਹੜੀ ਆ ਤਕਨੀਕ ਦੇ ਵਿੱਚ ਥੋੜ੍ਹੇ ਬਹੁਤੇ ਪਰਿਵਰਤਨ ਲਿਆ ਕੇ ਵੀ ਜਿੱਥੇ ਜ਼ਿਆਦਾ ਖਰਚਾ ਹੋ ਰਿਹਾ ਉਸ ਖਰਚੇ ਨੂੰ ਘਟਾਈਏ। ਉਂਝ ਤਾਂ ਅੱਜ ਕੱਲ੍ਹ ਮਸ਼ੀਨਾਂ ਵੀ ਆ ਗਈਆਂ ਲਸਣ ਬੀਜਣ ਵਾਲੀਆਂ, ਹੈ ਨਾ, ਪਰ ਗੱਲ ਨਹੀਂ ਬਣਦੀ।
ਮਸ਼ੀਨ ਆ ਤਾਂ ਗਈ ਆ ਮਸ਼ੀਨ, ਪੂਰੀ ਕਾਮਯਾਬ ਨਹੀਂ ਹੋਈ। ਆਪਣੇ ਇਲਾਕੇ 'ਚ ਆਈ ਸੀ, ਉਹ ਬੀਜ ਦੀ ਕਿਤੇ ਵੱਧ ਕੇਰਦੀ, ਕਿਤੇ ਘੱਟ ਕੇਰਦੀ, ਫਿਰ ਉਹਨੂੰ ਮਾਲਕ ਨੂੰ ਵਿਚਾਰੇ ਨੂੰ ਆਪ ਨੂੰ ਹੱਥੀਂ ਲਵਾਉਣਾ ਪਿਆ।
ਹੂੰ ਹੂੰ ਠੀਕ ਆ,
ਉਹ ਮਸ਼ੀਨ ਉਹਨਾਂ ਨੇ MP ਤੋਂ ਲਿਆਂਦੀ ਸੀ, ਆਪਣੇ ਪੰਜਾਬ ਵਿੱਚ ਅਜੇ ਬਣੀ ਨਹੀਂ ਕੋਈ ਇੱਦਾਂ ਦੀ ਡਰਿੱਲ।
ਠੀਕ ਆ। ਹੂੰ
ਹਾਂ, ਬਾਕੀ ਗੱਲ ਤੁਹਾਡੀ
ਇੱਕ ਮਸ਼ੀਨ ਆਪਾਂ ਵੀ ਜਾਣੀ ਲਸਣ ਭੋਰਨ ਵਾਲੀ ਬਣਾਈ ਸੀਗੀ, ਮੰਗਾਈ ਹੈ ਜਿਹੜੀ ਵਧੀਆ, ਜਿਹੜੀ ਭੋਰਦੀ ਹੈ ਲਸਣ।
ਅੱਛਾ,
ਹਾਂ, ਛਿਲਕੇ ਲਾਉਂਦੇ ਨਹੀਂ, ਭੋਰਦੀ ਹੈ ਲਸਣ ਜਿਹੜੇ
ਛਿਲਕੇ ਲਾਉਂਦੀ ਆ, ਭੋਰ ਦਿੰਦੀ ਆ, ਬੀਜ
ਬੀਜ ਤਿਆਰ ਕਰਨ ਵਾਸਤੇ।
ਬੀਜ ਤਿਆਰ ਕਰਦੀ।
ਤਿਆਰ ਕਰ ਦਿੰਦੀ, ਤੁਰੀਆਂ ਅੱਡ ਕਰ ਦਿੰਦੀ।
ਹਾਂ ਹਾਂ ਵੀ ਹਾਂ, ਤੁਰੀ ਅੱਡ ਕਰਦੀ ਹੈ।
ਹਾਂ,
ਹੂੰ
ਹਾਂ,
ਇਹ ਵੀ ਇਹਨੂੰ ਭੋਰਨ 'ਤੇ ਬਹੁਤ ਖਰਚਾ ਪੈਂਦਾ, 10 ਰੁਪਏ ਕਿੱਲੋ ਦੀ ਲੇਬਰ ਪੈਂਦੀ ਹੈ ਜਦੋਂ ਆਪਾਂ ਇਹ ਤੋਂ ਬੀਜ ਤਿਆਰ ਕਰਨਾ।
ਇਹਨੂੰ ਬੀਜ ਤਿਆਰ ਕਰਦੇ ਆ,
ਇਸੇ ਚੱਕਰ 'ਚ ਅਸੀਂ ਉਹ ਮਸ਼ੀਨ ਲਿਆਂਦੀ ਸੀ।
ਤੇ ਉਹ ਵਧੀਆ ਕਾਮਯਾਬ ਮਸ਼ੀਨ ਆ।
ਪੂਰੀ ਕਾਮਯਾਬ ਹੈ।
ਹਾਂ, ਵਧੀਆ, ਦੋ ਧੁੱਪਾਂ ਲਵਾ ਕੇ ਇਹਨੂੰ ਸ਼ਾਮ ਨੂੰ ਇਹਨੂੰ ਸਿੱਟ ਦਿਓ ਵਿੱਚ, ਘੰਟੇ 'ਚ ਕੁਆਂਟਲ ਕੱਢੀ ਜਾਂਦੀ ਹੈ।
ਠੀਕ ਆ। ਹੂੰ ਜੀ।
ਹਾਂ,
ਤਾਂ ਹੁਣ ਆਪਾਂ ਆ ਜਾਈਏ ਵੀ ਜੀ।
ਰਹਿ ਗਈ ਤੁਹਾਡੀ ਪਰਾਲੀ ਵਾਲੀ ਗੱਲ। ਪਰਾਲੀ ਤਾਂ ਅਸੀਂ ਵੀ ਪਾਉਂਦੇ ਹਾਂ ਸਾਰੇ ਦੇ ਉੱਤੇ, ਪਰ ਅਸੀਂ ਉਹ ਅਜੇ ਛੱਟੇ ਵਾਲਾ ਥੋੜ੍ਹਾ ਜਿਹਾ ਤਜਰਬਾ ਕੀਤਾ ਸੀ ਦੋ ਕਨਾਲਾਂ 'ਤੇ, ਠੀਕ ਆ, ਉਹ ਵੀ ਕਾਮਯਾਬ ਹੋਇਆ, ਲਸਣ ਹੋ ਗਿਆ ਸੀ ਉਹ ਵੀ ਵਧੀਆ।
ਠੀਕ। ਹੂੰ ਹੂੰ ਜੀ।
ਬਾਕੀ ਅਸੀਂ ਲੇਬਰ ਤੋਂ ਲਵਾ ਕੇ ਪਰਾਲੀ ਸਾਰੇ 'ਤੇ ਹੀ ਪਾਈ ਸੀ।
ਪਰਾਲੀ ਵਾਲੇ ਦੇ ਵਿੱਚ ਇੱਕ ਹੀ ਗੱਲ ਸਾਵਧਾਨੀ ਰੱਖਣੀ ਹੁੰਦੀ ਹੈ ਵੀ ਜਿਹੜੀ ਸੀ ਫਸਲ ਦੇ ਉੱਤੇ ਤੁਸੀਂ ਪਰਾਲੀ ਪਾਤੀ ਤਾਂ ਉਹਨੂੰ ਨਾ ਬਾਹਲੇ ਪਾਣੀ ਨਹੀਂ ਲੱਗਣੇ।
ਹਾਂ। ਹੂੰ ਹਾਂ, ਪਾਣੀ ਘੱਟ ਲੱਗਦਾ।
ਠੀਕ ਆ, ਜਿਵੇਂ ਤੁਹਾਡੀ ਜ਼ਮੀਨ ਆ, ਪੱਕੀ ਮਿੱਟੀ ਵਾਲੀ ਜ਼ਮੀਨ ਆ, ਇਹ ਤੁਸੀਂ ਛੱਟੇ ਨਾਲ ਲਸਣ ਬੀਜ ਕੇ ਪਰਾਲੀ ਪਾਤੀ, ਉਹ ਉਸੇ ਪਾਣੀ 'ਤੇ ਹੀ ਪਲ ਜੂ ਜਿਹੜਾ ਉੱਦੇ ਲਾਇਆ ਉਹਨੂੰ, ਉਹਨੂੰ ਦੂਜੇ ਪਾਣੀ ਦੀ ਲੋੜ ਨਹੀਂ ਪਊਗੀ।
ਹਾਂ, ਬਹੁਤ ਪੱਕੀ ਹੈ ਜ਼ਮੀਨ ਆਪਣੀ। ਜਾਂ ਸਿਆਲ 'ਚ ਇੱਕ ਅੱਧੀ ਬਾਰਿਸ਼ ਹੋ ਗਈ, ਦੋ ਬਾਰਿਸ਼ਾਂ ਹੋ ਗਈਆਂ, ਜ਼ਿਆਦਾ ਪਾਣੀ ਦੀ ਲੋੜ ਹੀ ਨਹੀਂ ਪੈਂਦੀ।
ਹਾਂ ਹਾਂ ਹਾਂ, ਮਤਲਬ ਪਾਣੀ ਜੇ ਆਪਾਂ ਪਰਾਲੀ ਵਾਲੀ ਫਸਲ ਨੂੰ ਵਾਰੀ-ਵਾਰੀ ਲਾਉਣੇ ਆ ਨਾ, ਖਾਸ ਕਰਕੇ ਲਸਣ ਵਰਗੀ ਨੂੰ, ਤਾਂ ਪਾਣੀ ਉਹਨੂੰ ਧੱਕਾ ਲਾਉਂਦਾ।
ਹੂੰ ਹਾਂ, ਲੱਗਦਾ
ਅਸੀਂ ਉਹ ਜਿਹੜਾ ਲਸਣ ਸੀ ਇੱਕ ਪਾਣੀ 'ਤੇ ਪਾਲਿਆ ਸੀ।
ਕਿਤੇ ਨੀਵੇਂ ਥਾਂ ਪਾਣੀ ਜਿੱਥੇ ਖੜ੍ਹ ਖੁੜ ਜਾਂਦਾ, ਉੱਥੇ ਲਸਣ ਮਾੜਾ ਹੁੰਦਾ, ਮਾੜਾ ਰਹਿ ਜਾਂਦਾ।
ਹਾਂਜੀ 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 ਹਾਂਜੀ, ਮਾੜਾ ਰਹਿ ਜਾਂਦਾ। ਸੋ ਦੋਸਤੋ, ਹੁਣ ਮੈਂ ਤੁਹਾਨੂੰ ਜੇ ਨੇੜੇ ਹੋ ਕੇ ਦਿਖਾਵਾਂ, ਆਹ ਜੋ ਮੇਰੇ ਹੱਥ 'ਚ ਤੁਸੀਂ ਦੇਖ ਰਹੇ ਹੋ, ਇਹ ਵੀਰੋ ਲਸਣ ਹੀ ਆ।
ਠੀਕ ਹੈ ਜੀ, ਇਹ ਲਸਣ ਦੀ ਗੱਠੀ ਆ, ਗੰਢੇ ਵਰਗੀ ਆ। ਇਹਨੂੰ ਗੰਢੇ ਵਾਂਗੂ ਛਿੱਲ ਕੇ ਚੀਰ ਕੇ ਉਵੇਂ ਲਸਣ ਦੇ ਤੌਰ ਤੇ ਹੀ ਵਰਤਿਆ ਜਾਂਦਾ, ਜਿਵੇਂ ਚਿੱਟੇ ਪਿਆਜ਼ ਨਹੀਂ ਹੁੰਦੇ।
ਪਿਆਜ਼ ਵੀ ਹੁੰਦਾ ਚਿੱਟਾ,
ਇਹ ਹੁਣ ਤੁਸੀਂ ਕਹੋਗੇ ਯਾਰ ਚਿੱਟਾ ਪਿਆਜ਼ ਫੜ ਕੇ ਸਾਨੂੰ ਉਹ ਮੂਰਖ ਬਣਾਈ ਜਾਂਦਾ। ਨਹੀਂ, ਇਹ ਚਿੱਟਾ ਪਿਆਜ਼ ਨਹੀਂ ਗਾ, ਇਹ ਚਿੱਟਾ ਲਸਣ ਆ। ਤੇ ਇਹ ਲਸਣ ਆ ਜਿਹੜਾ, ਜਦੋਂ ਤੁਸੀਂ ਆਹ ਇੱਕ ਨਲੀਆ ਲਸਣ ਬੀਜਦੇ ਆ, ਵੱਡੀ ਗੱਠੀ ਵਾਲਾ, ਵੱਡੀ ਤੁਰੀ ਵਾਲਾ ਫਾਰਮੀ ਲਸਣ, ਇਹਦੇ ਵਿੱਚ ਹੀ ਕੁਛ ਕੁਛ ਬੂਟਿਆਂ ਦੇ ਵਿੱਚ ਇਹ ਗੱਠੀਆਂ ਆਪਣੇ ਆਪ ਹੀ ਬਣ ਜਾਂਦਾ।
ਫਾਰਮੀ ਲਸਣ ਆਪਣੇ ਆਪ ਹੀ ਬਣ ਜਾਂਦਾ।
ਇਹ ਆਹ ਜਿਹੜਾ ਹੈਗਾ ਨਾ ਆਹ ਗੋਲ, ਇਹ ਆਪਣੇ ਆਪ ਹੀ ਬਣ ਜਾਂਦਾ। ਤੇ ਅਸੀਂ ਫਿਰ ਇਹਨੂੰ ਕੀ ਕਰਦੇ ਹਾਂ ਵੀ ਇਹਨੂੰ ਅੱਡ ਕਰ ਲੈਂਦੇ ਹਾਂ। ਤੇ ਜੇ ਤੁਹਾਨੂੰ ਯਕੀਨ ਨਾ ਆਵੇ ਤੇ ਪਿੰਡ ਚੱਕ ਕੰਨੀਆਂ ਆ ਕੇ ਤੁਸੀਂ ਆਪਦਾ ਸ਼ੱਕ ਕੱਢ ਸਕਦੇ ਹੋ ਵੀ ਇਹ ਲਸਣ ਹੈ ਕਿ ਚਿੱਟਾ ਪਿਆਜ਼ ਹੈ। ਤੇ ਬਾਈ ਜੀ ਪਰਮਜੀਤ ਜੀ, ਨੰਬਰ ਬੋਲੋਗੇ ਕੋਈ?
ਹਾਂਜੀ, ਮੇਰਾ ਨੰਬਰ ਹੈ 9464469724।
9464469724, ਇਹ ਬਾਈ ਪਰਮਜੀਤ ਦਾ ਨੰਬਰ ਹੈ। ਤੇ ਬਾਈ ਜੀ ਆਪਣਾ?
ਆਪਣਾ ਨੰਬਰ 9463273815।
ਜੀ। ਤੇ ਹੁਣ ਜੇ ਕੋਈ ਕਿਸਾਨ ਭਰਾ ਥੋੜੇ ਲੈਵਲ ਤੇ ਜਾਂ ਵੱਡੇ ਲੈਵਲ ਤੇ lasan di kheti ਕਰਨਾ ਚਾਹਵੇ ਤਾਂ ਕੀ ਉਹਨੂੰ ਆਪਣੇ ਤੋਂ ਲਸਣ ਦਾ ਬੀਜ ਮਿਲ ਸਕਦਾ?
ਬਿਲਕੁਲ ਜੀ, ਲਸਣ ਪਿਆ ਆਪਣੇ ਕੋਲ, ਜਿੰਨਾ ਮਰਜ਼ੀ ਕੋਈ ਲੈ ਜਾਵੇ ਬੀਜ।
ਜੀ। ਕੀ ਰੇਟ ਕੀ ਆ ਜੀ ਬੀਜ ਦਾ ਅੱਜ ਕੱਲ੍ਹ? ਬੀਜ ਤੇ ਵੱਧ ਮਿਹਨਤ ਹੁੰਦੀ ਆ।
ਬੀਜ ਜੀ, ਲਸਣ ਦਾ ਬੀਜ ਕੁਆਲਿਟੀ ਦੇ ਹਿਸਾਬ ਨਾਲ ਹੁੰਦਾ, ਜੇ ਸਿਰੇ ਦੀ ਕੁਆਲਿਟੀ ਮੰਗੂਗਾ ਤਾਂ 100 ਤੋਂ ਉੱਤੇ ਰੇਟ ਹੈਗਾ ਇਹਦਾ।
ਜੀ।
ਹਾਂਜੀ।
ਸੋ ਦੋਸਤੋ, ਤੁਸੀਂ ਜੇ ਲਸਣ ਦੀ ਖੇਤੀ ਕਰਨ ਦੇ ਇੱਛੁਕ ਹੋ ਤਾਂ ਬਾਈਆਂ ਨਾਲ ਸੰਪਰਕ ਕਰਕੇ ਲਸਣ ਦਾ ਬੀਜ ਤੁਸੀਂ ਇੱਥੋਂ ਹਾਸਲ ਕਰ ਸਕਦੇ ਹੋ। ਜਿਹੋ ਜਿਹੀ ਕੁਆਲਿਟੀ ਦਾ ਬੀਜ ਲਓਗੇ ਉਹੋ ਜਿਹਾ ਤੁਹਾਨੂੰ ਰੇਟ ਲੱਗੂਗਾ, ਵੀ ਜਿੰਨਾ ਕੁ ਗੁੜ ਪਾਓਗੇ ਉਨਾ ਹੀ ਮਿੱਠਾ ਹੋਣਾ। ਠੀਕ ਹੈ ਜੀ। ਚੰਗੀ ਕੁਆਲਿਟੀ ਦਾ ਬੀਜ ਲਓਗੇ ਤਾਂ ਤੁਹਾਨੂੰ ਉਹਦੀ ਕੀਮਤ ਉਸ ਹਿਸਾਬ ਨਾਲ ਤਾਰਨੀ ਪਊਗੀ। ਤੇ ਬੀਜ ਵਾਲੇ ਮਾਮਲੇ 'ਚ ਕੁਆਲਿਟੀ ਨਾਲ ਸਮਝੌਤਾ ਕਦੇ ਵੀ ਨਹੀਂ ਕਰਨਾ ਚਾਹੀਦਾ। ਇਹਨਾਂ ਨੇ ਦੱਸਿਆ ਵੀ 100 ਰੁਪਏ ਤੋਂ ਉੱਤੇ ਦੀ ਕੀਮਤ ਪਊਗੀ ਅੱਜ ਦੇ ਟਾਈਮ 'ਚ ਬੀਜ ਦੀ, ਤੇ ਉਹ ਪੈਣੀ ਵੀ ਚਾਹੀਦੀ ਆ, ਕਿਉਂਕਿ ਅੱਜ ਵੀ ਮੈਂ ਲਸਣ ਖਰੀਦਿਆ ਸੀਗਾ ਥੋੜ੍ਹੇ ਦਿਨ ਪਹਿਲਾਂ, ਤੇ ਮੈਨੂੰ ਲਸਣ ਦਿੱਤਾ ਉਹਨੇ 150 ਰੁਪਏ ਕਿੱਲੋ।
ਅੱਛਾ ਜੀ, ਠੀਕ ਹੈ, ਉਹ ਤਾਂ ਖਾਣ ਨੂੰ ਲਿਆ ਹੋਣਾ।
ਠੀਕ ਹੈ, ਹਾਂ, ਖਾਣ ਨੂੰ ਲਿਆ ਸੀਗਾ ਮੈਂ। ਤੇ ਜੇ ਖਾਣ ਵਾਲਾ ਲਸਣ 80 ਤੋਂ ਲੈ ਕੇ 150 ਰੁਪਏ ਕਿੱਲੋ ਅੱਜ ਚੱਲਦਾ ਪਿਆ, ਤਾਂ ਇਹਦਾ ਮਤਲਬ ਹੈ ਕਿ ਜਿਹੜਾ ਬੀਜ ਆ, ਬੀਜ ਤੇ ਮਿਹਨਤ ਵੱਧ ਲੱਗਦੀ ਆ।
ਬਿਲਕੁਲ ਜੀ।
ਇੱਕ ਤਾਂ ਇਹ ਗੱਠਾਂ ਭੋਰਨੀਆਂ ਲਸਣ ਦੀਆਂ, ਠੀਕ ਆ, ਤੁਰੀਆਂ ਅੱਡ ਕਰਨੀਆਂ, ਤੇ ਫਿਰ ਉਹਦੇ ਵਿੱਚੋਂ ਛੰਟਾਈ ਕਰਨੀ, ਛੰਟਾਈ ਕਰਕੇ ਕੁਆਲਿਟੀ ਦਾ ਬੀਜ ਮੇਨਟੇਨ ਕਰਨਾ, ਤੇ ਉਹਦੇ ਤੇ ਜਿਹੜਾ ਹੈਗਾ ਖਰਚਾ ਵੱਧ ਆਉਂਦਾ। ਤੁਸੀਂ ਦੇਖ ਰਹੇ ਹੋ ਵੀ ਕਿੰਨੀ ਲੇਬਰ ਲੱਗੀ ਹੋਈ ਹੈ। ਤਾਂ ਇਹ ਜਿਹੜੇ ਸਾਰੇ ਖਰਚੇ ਕਿਸਾਨ ਆਪਦੇ ਪੱਲਿਓਂ ਪਾ ਕੇ ਤੁਹਾਨੂੰ ਬੀਜ ਨਹੀਂ ਦੇ ਸਕਦਾ, ਠੀਕ ਹੈ। ਇਹ ਸਾਰੇ ਖਰਚੇ ਇਨਕਲੂਡ ਕਰਕੇ ਜੋੜ ਕੇ ਵਿੱਚ ਇੱਕ ਜਿਹੜਾ ਰੇਟ ਬਣੂਗਾ ਵਾਜਬ ਰੇਟ, ਉਸ ਰੇਟ ਤੇ ਤੁਹਾਨੂੰ ਇੱਥੋਂ ਬੀਜ ਮਿਲ ਜੂਗਾ। ਤਾਂ ਬਾਈ ਜੀ ਹੁਣ ਆਪਾਂ ਜੇ ਗੱਲ ਕਰੀਏ, ਆਹ ਜਿਹੜਾ ਕਸ਼ਮੀਰੀ ਲਸਣ ਆ, ਇਹ ਮੈਂ ਜੇ ਇਹਦੀ ਕੀਮਤ ਲੱਭਾਂ ਤਾਂ 500-600 ਰੁਪਏ ਕਿੱਲੋ ਘੱਟੋ ਘੱਟ ਆ
ਨਹੀਂ ਜੀ, ਐਮਾਜ਼ੋਨ 'ਤੇ 1200, 1300, 1500 ਨੂੰ ਕਿੱਲੋ ਮਿਲਦਾ ਪੈਕਟਾਂ 'ਚ, 100-100 ਗ੍ਰਾਮ ਦੇ ਪੈਕਟ ਮਿਲਦੇ ਆ।
ਪੈਕਟਾਂ 'ਚ। ਜੀ ਜੀ। ਤਾਂ
ਆਪਣੇ ਕਿਸਾਨਾਂ ਕੋਲੋਂ ਹੀ ਲੈ ਜਾਂਦੇ ਇਕੱਠਾ ਕਰਕੇ।
ਜੇ ਆਪਾਂ ਇਹਦੀ ਘੱਟੋ ਘੱਟ ਕੀਮਤ ਵੀ ਗਿਣੀਏ ਤਾਂ 600 ਤੋਂ ਲੈ ਕੇ 1500 ਦੇ ਵਿਚਾਲੇ ਕਿਤੇ ਪਊਗੀ ਇਹਦੀ ਕੀਮਤ, ਠੀਕ ਹੈ।
ਹਾਂ ਹਾਂ
ਤਾਂ ਇਹ ਇੰਨਾ ਮਹਿੰਗਾ ਜਿਹੜਾ ਲਸਣ ਆ, ਇਹ ਕਸ਼ਮੀਰੀ ਕਹਿ ਦਿੰਦੇ ਆ ਇਹਨੂੰ, ਇਹਦੀ ਵਜ੍ਹਾ ਕੀ ਹੋ ਸਕਦੀ ਹੈ?
ਹਾਂਜੀ। ਇਹ ਜੀ ਕਹਿੰਦੇ ਬਲੱਡ ਪ੍ਰੈਸ਼ਰ ਨੂੰ ਚੰਗਾ ਹੁੰਦਾ ਹੈ, ਇਹਦੇ 'ਚ ਗਰਮੀ ਨਾੜਾਂ ਨੂੰ ਸਾਫ਼ ਕਰ ਦਿੰਦਾ ਹੈ ਅਤੇ ਇਸ ਕਰਕੇ ਲੋਕ ਜ਼ਿਆਦਾ ਠੰਡੇ ਇਲਾਕੇ 'ਚ ਇਹਨੂੰ ਖਾਧਾ ਜਾਂਦਾ ਹੈ।
ਹੂੰ ਹੂੰ ਹੂੰ
ਕਸ਼ਮੀਰ 'ਚ ਤਾਂ ਸੁਣਦੇ ਇਹਨੂੰ ਭੁੰਨ ਕੇ ਮੂੰਗਫਲੀ ਵਾਂਗੂ ਖਾਂਦੇ ਆ।
ਅੱਛਾ।
ਹਾਂਜੀ, ਜਾਂ ਸਰਕਾਰ ਫੌਜੀਆਂ ਨੂੰ ਦਿੰਦੀ ਹੈ ਇਹ, ਮਿਲਟਰੀ ਨੂੰ।
ਹੂੰ ਪਰਮਜੀਤ ਜੀ। ਤਾਂ ਪਰਮਜੀਤ ਜੀ, ਤੁਸੀਂ ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਹਾਂ, ਮੰਨ ਕੇ ਚੱਲ ਬਹੁਤ ਵਧੀਆ ਚੀਜ਼ ਹੈ ਇਹ। ਮੰਨ ਕੇ ਚੱਲ ਜਿਵੇਂ ਹੱਡਾਂ ਗੋਡਿਆਂ ਨੂੰ ਚੰਗਾ ਇਹ, ਅਤੇ ਜਾਣੀ ਠੰਡੀ ਜਗ੍ਹਾ 'ਤੇ ਜਾਣੀ ਬਹੁਤ ਜ਼ਿਆਦਾ ਚੱਲਦਾ ਇਹ।
ਹੂੰ ਜੀ।
ਜਿਵੇਂ ਹੁਣ ਉੱਥੋਂ ਬੰਦਾ ਆਉਣਾ ਆਪਣੇ ਕੋਲ ਲੈਣ, ਸਪੈਸ਼ਲ ਆਉਂਦਾ ਬੰਦਾ ਆਪਣੇ ਕੋਲ ਲੈਣ, ਉੱਥੇ ਜਿਵੇਂ ਆਪਣੀ ਮੂੰਗਫਲੀ ਦੀ ਰੇਹੜੀਆਂ ਲੱਗਦੀਆਂ, ਉੱਦਾਂ ਉੱਥੇ ਭੁੰਨ ਭੁੰਨ ਵੇਚਦਾ ਉਹ।
ਹੂੰ ਹੂੰ
ਹੁਣ ਉਹ ਕੀ ਪਤਾ ਵੀ 150 ਦਾ 100 ਗ੍ਰਾਮ ਦਿੰਦਾ ਜਾਂ ਕਿੰਨਾ, ਪਰ ਆਪਣੇ ਕੋਲ ਉਹਦਾ ਫਿਕਸ ਰੇਟ ਆਪਾਂ 500 ਨੂੰ ਕਿੱਲੋ ਇਸ ਟਾਈਮ ਆਪਾਂ ਨੂੰ ਦੇਣੀ ਆ, ਉਹਨੂੰ ਦੇਣੀ ਆ।
ਉਹਨੂੰ ਦਿੰਦੇ ਹੋ। ਸੋ ਦੇਖੋ, ਕਸ਼ਮੀਰ ਦੇ ਵਿੱਚੋਂ ਬੰਦਾ ਆ ਕੇ ਕਸ਼ਮੀਰੀ ਲਸਣ ਪੰਜਾਬੀਆਂ ਤੋਂ ਲੈ ਕੇ ਜਾਂਦਾ, ਤਾਂ ਕਸ਼ਮੀਰੀ ਲੋਕ ਕਸ਼ਮੀਰੀ ਲਸਣ ਪੰਜਾਬ ਚੋਂ ਲੈ ਕੇ ਜਾਂਦੇ ਆ, ਤਾਂ ਇਹਦਾ ਮਤਲਬ ਆ ਕੋਈ। ਪਰ ਇਹ ਕਸ਼ਮੀਰੀ ਲਸਣ ਇੱਥੇ ਇਹਨਾਂ ਦੇ ਖੇਤ ਪੈਦਾ ਹੋ ਰਿਹਾ, ਤਾਂ ਹੀ ਕਸ਼ਮੀਰੀ ਆ ਕੇ ਇਸ ਲਸਣ ਨੂੰ ਇੱਥੋਂ ਲੈ ਕੇ ਜਾਂਦੇ ਆ। ਇਹਨਾਂ ਤੋਂ 500 ਰੁਪਏ ਕਿਲੋ ਲੈ ਕੇ ਜਾਂਦੇ ਆ। ਅੱਗੇ ਉਹ 2500 ਨੂੰ ਵੇਚਦੇ ਆ ਕਿ 3000 ਨੂੰ ਵੇਚਦੇ ਆ ਜਾਂ 1500 ਨੂੰ ਵੇਚਦੇ ਆ, ਨਾ ਸਾਨੂੰ ਇਹ ਜਾਣਨ ਦੀ ਲੋੜ ਆ ਤੇ ਨਾ ਹੀ ਸਾਡੀ ਇਹਦੇ 'ਚ ਕੋਈ ਰੁਚੀ ਆ, ਠੀਕ ਹੈ।
ਚਲੋ ਆਪਾਂ ਉਹ ਕੰਮ ਕਰ ਨਹੀਂ ਸਕਦੇ, ਆਪਾਂ ਭੁੰਨ ਕੇ ਕਿੱਥੇ ਵੇਚ ਲਵਾਂਗੇ ਇਹਨੂੰ।
ਹਾਂਜੀ, ਬਿਲਕੁਲ ਬਿਲਕੁਲ ਬਿਲਕੁਲ। ਸੋ ਮੇਰੇ ਨਾਲ ਕੈਮਰੇ ਤੇ ਡਿਊਟੀ ਸੰਭਾਲੀ ਬੈਠਾ ਮਨਦੀਪ, ਤੇ ਕੋਈ ਬੰਦਾ ਇਹਨਾਂ ਦੇ ਨਾਲ ਜਿੱਦ ਪਿਆ ਵੀ ਇਹ ਕੀ ਕਰ ਦੂ, ਤੇ ਇਹਨਾਂ ਨੇ ਤਿੰਨ ਚਾਰ ਤੁਰੀਆਂ ਛਿੱਲ ਕੇ ਆ ਕਸ਼ਮੀਰੀ ਲਸਣ ਦੀਆਂ, ਉਹਨੂੰ ਕਿਹਾ ਵੀ ਦੇਖ ਲੈ ਫਿਰ ਕੀ ਕਰ ਦੂ।
ਹੂੰ ਖਾ ਕੇ ਚੈੱਕ ਕਰ।
ਉਹਨੇ ਜਦੋਂ ਤਿੰਨ ਚਾਰ ਤੁਰੀਆਂ ਇਹ ਨਿਗਲ ਲਈਆਂ ਤੇ ਉਦੋਂ 15-20 ਮਿੰਟਾਂ ਬਾਅਦ ਕਹਿੰਦਾ ਮੇਰੇ ਸਿਰ 'ਚ ਪਾਣੀ ਪਾਈ ਜਾਓ, ਪਾਣੀ ਪਾਈ ਜਾਓ। ਇੰਨੀ ਘੈਂਟ ਚੀਜ਼ ਆ, ਵੈਵਾਦੀ ਖਤਮ ਕਰਦੀ ਆ, ਗਾੜੇ ਖੂਨ ਨੂੰ ਪਤਲਾ ਕਰਦਾ ਇਹ, ਤੇ ਆ ਜਿਹੜੇ ਤੁਹਾਡੇ ਗੋਡੇ ਗਿੱਟਿਆਂ ਜੋੜਾਂ ਦੇ ਦਰਦ ਆ, ਉਹਨਾਂ ਤੇ ਵੀ ਇਹਦਾ ਟੌਪ ਰਿਜ਼ਲਟ ਆ। ਸੋ ਇਹ ਇਹਦੀ ਮੈਡੀਸਨਲ ਵੈਲਿਊ ਆ। ਇਸ ਮੈਡੀਸਨਲ ਵੈਲਿਊ ਦਾ ਇਹ ਲਸਣ ਵੀ ਤੁਹਾਡੀ ਸੇਵਾ 'ਚ ਹਾਜ਼ਰ ਹੈ, ਠੀਕ ਹੈ। ਤੇ ਬੀਜ ਵੀ ਲਸਣ ਦਾ ਤੁਹਾਡੀ ਸੇਵਾ 'ਚ ਹਾਜ਼ਰ ਹੈ, ਤੇ ਸਾਡੇ ਲਸਣ ਬੈਂਕ ਦੇ ਵਿੱਚ ਲਸਣ ਦੀ ਕੋਈ ਘਾਟ ਨਹੀਂ, ਠੀਕ ਹੈ।
ਹਾਂਜੀ,
ਸੋ ਤੁਸੀਂ ਬੀਜ ਲੈਣਾ ਬੀਜ ਲੈ ਕੇ ਜਾਓ, ਲਸਣ ਲੈਣਾ ਲਸਣ ਲੈ ਕੇ ਜਾਓ। ਕੁਛ ਲੋਕ ਰੇਹੜੀਆਂ ਫੜੀਆਂ ਦਾ ਕੰਮ ਕਰਦੇ ਆ, ਪੰਜਾਬ ਭਰ ਦੇ ਵਿੱਚ ਲਸਣ ਵੇਚਦੇ ਆ, ਤਾਂ ਜਿਨ੍ਹਾਂ ਨੂੰ ਵੀ ਲਸਣ ਦੀ ਲੋੜ ਆ ਵੇਚਣ ਦੇ ਪੱਖ ਤੋਂ, ਉਹ ਇੱਥੋਂ ਜਿਹੜਾ ਥੋਕ ਰੇਟ ਦੇ ਵਿੱਚ ਵੀ ਲਸਣ ਲਿਜਾ ਸਕਦੇ ਆ।
ਲਿਜਾ
ਤੇ ਬਾਕੀ ਜੇਕਰ ਤੁਸੀਂ ਚਾਹੁੰਦੇ ਹੋ ਕਿ ਲਸਣ ਦੀ ਖੇਤੀ ਬਾਰੇ ਇਹਨਾਂ ਦਾ ਜਿਹੜਾ 25 25 28 ਸਾਲਾਂ ਦਾ ਤਜਰਬਾ ਹੋ ਚੁੱਕਿਆ, ਉਹ ਤਜਰਬਾ ਤੁਹਾਡੇ ਨਾਲ ਸਾਂਝਾ ਕੀਤਾ ਜਾਵੇ ਕਿ lasan di kheti ਲਈ ਜ਼ਮੀਨ ਕਿਵੇਂ ਤਿਆਰ ਕਰਨੀ ਹੈ, ਬੀਜ ਕਿੰਨਾ ਪਾਉਣਾ, ਕਿਸ ਤਰ੍ਹਾਂ ਬਿਜਾਈ ਕਰਨੀ ਹੈ, ਉਹਦੇ ਪਾਲਣ ਪੋਸ਼ਣ ਨੂੰ ਲੈ ਕੇ ਕੀ ਕੀ ਸਾਵਧਾਨੀਆਂ ਵਰਤਣੀਆਂ, ਕੀ ਕੀ ਚੀਜ਼ਾਂ ਪੈਂਦੀਆਂ, ਉਹ ਸਾਰੀ ਡਿਟੇਲ ਦੇ ਵਿੱਚ ਜਾਣਕਾਰੀ, ਲਸਣ ਕਿੰਨੇ ਸਮੇਂ ਦੀ ਖੇਤੀ ਆ, ਕਿੰਨੇ ਕੁ ਇਹਨੂੰ ਪਾਣੀ ਲੱਗਦੇ ਆ, ਇਹਨੂੰ ਪੱਟ ਕਦੋਂ ਲੈਣਾ, ਇਹਦੀ ਸਾਂਭ ਸੰਭਾਲ ਕਿਵੇਂ ਕਰਨੀ ਆ, ਉਹ ਸਾਰੀ ਜਿਹੜੀ ਜਾਣਕਾਰੀ ਆ, ਜੇਕਰ ਤੁਸੀਂ ਚਾਹੁੰਦੇ ਹੋ ਕਿ ਉਹ ਤੁਹਾਨੂੰ ਮਿਲੇ, ਤਾਂ ਆਪਾਂ ਇੱਕ ਦਿਨ ਫੇਰ ਬਾਈਆਂ ਦੇ ਨਾਲ ਬੈਠਾਂਗੇ ਤੇ ਇਹਨਾਂ ਤੋਂ ਡਿਟੇਲ ਦੇ ਵਿੱਚ lasan di kheti ਕਰਨੀ ਕਿਵੇਂ ਚਾਹੀਦੀ ਆ, ਉਹ ਸਿੱਖਣ ਦੇ ਉਦੇਸ਼ ਨਾਲ ਇੱਕ ਵੀਡੀਓ ਬਣਾਵਾਂਗੇ, ਪਰ ਬਣਾਵਾਂਗੇ ਤਾਂ ਜੇਕਰ ਤੁਸੀਂ ਘੱਟੋ ਘੱਟ 100 ਜਣਾ ਕਮੈਂਟਾਂ ਦੇ ਵਿੱਚ ਲਿਖੋਗੇ ਵੀ ਸਾਨੂੰ lasan di kheti ਬਾਰੇ ਡਿਟੇਲ ਦੇ ਵਿੱਚ ਜਾਣਕਾਰੀ ਦਿਓ। 100 ਕਮੈਂਟ ਕਰਿਓ ਇਹ ਲਿਖ ਕੇ, ਤੇ ਫਿਰ ਆਪਾਂ ਇਹਨਾਂ ਤੋਂ lasan di kheti ਬਾਰੇ ਡਿਟੇਲ ਦੇ ਵਿੱਚ ਜਾਣਕਾਰੀ ਲੈਂਦੇ ਹੋਏ ਇੱਕ ਵੀਡੀਓ ਬਣਾ ਕੇ ਆਪਣੇ ਪੇਜ ਤੇ ਅਪਲੋਡ ਕਰਾਂਗੇ। ਸੋ ਅਖੀਰ ਦੇ ਵਿੱਚ ਇਹੀ ਕਿ ਲਸਣ ਕੱਢ ਦਿੰਦਾ ਕਸਰ ਤੇ 88 ਦੇ ਹੜ੍ਹਾਂ ਦੇ ਪੱਟਿਆਂ ਦੀ ਜੜ ਲਾਉਣ ਵਾਲੀ ਆ ਇਹ ਫਸਲ। ਸੋ ਜਿਵੇਂ ਮਹਾਰਾਜ ਦੀ ਕਿਰਪਾ ਨਾਲ ਇਹਨਾਂ ਪਰਿਵਾਰਾਂ ਦੀ, ਇਹਨਾਂ ਪਿੰਡਾਂ ਦੀ ਜੜ lasan di kheti ਨੇ ਲਾਈ ਆ, ਉਵੇਂ ਹੀ ਤੁਹਾਨੂੰ ਵੀ ਥੋੜ੍ਹਾ ਬਹੁਤਾ ਹੱਥ ਅਜਮਾਉਣਾ ਚਾਹੀਦਾ, ਥੋੜ੍ਹੀ ਜਿਹੀ ਹਟ ਕੇ ਖੇਤੀ ਕਰਨੀ ਚਾਹੀਦੀ ਹੈ। ਕਣਕ ਝੋਨਾ ਤਾਂ ਸਾਰੀ ਉਮਰ ਹੋ ਗਈ ਕਰਦਿਆਂ ਨੂੰ ਤੇ ਕਰੀ ਜਾਣੀ ਹੈ, ਵਿੱਚ ਦੀ ਕੋਈ ਆ ਬਦਲਵਾਂ ਰਾਹ ਵੀ ਆਪਾਂ ਨੂੰ ਲੈ ਕੇ ਦੇਖਣਾ ਚਾਹੀਦਾ। ਬਹੁਤੀ ਨਹੀਂ, 2 ਕਨਾਲਾਂ, 4 ਕਨਾਲਾਂ, 1 ਕਨਾਲ, 10 ਮਰਲੇ ਸ਼ੁਰੂ ਤਾਂ ਕਰੋ।
ਬਾਕੀ ਆਹ ਜਿਹੜਾ ਵੀਰ ਜੀ ਵੀ ਮੰਨ ਕੇ ਆਪਾਂ ਭੁਰਿਆ ਵੀ ਦੇ ਸਕਦੇ ਹਾਂ, ਤੇ ਜਿਹਨੇ ਮੰਨ ਲਓ ਵੀ ਇੱਦਾਂ ਵੀ ਲੈਣਾ ਇੱਦਾਂ ਵੀ ਲੈ ਸਕਦੇ, ਭੋਰਨ ਵਾਲਾ ਵੀ ਆਪਣੇ ਕੋਲ ਹੈਗਾ।
ਠੀਕ ਜੀ,
ਕਈ ਹੁਣ ਕਿਸਾਨ ਵੀਰ ਕਹਿ ਦੇਣਗੇ ਮੰਨ ਕੇ ਚੱਲੋ ਵੀ ਕੁਆਲਿਟੀ ਵਧੀਆ ਨਹੀਂ ਜਾਂ ਕਿੱਦਾਂ ਨਾ, ਤੇ ਇੱਦਾਂ ਮੰਨ ਕੇ ਸਾਬਤ ਵੀ ਲਿਜਾ ਸਕਦੇ, ਆਪਦੇ ਘਰੇ ਪੂਰ ਕੇ ਆਪਦਾ ਵਧੀਆ ਲਾ ਸਕਦੇ ਆ।
ਜੀ,
ਜੇ ਉਹ ਚਾਹੁੰਦੇ ਆ ਵੀ ਕੋਲ ਖੜ੍ਹ ਕੇ ਅਸੀਂ ਇੱਥੇ ਮੰਨ ਕੇ ਭਰਾ ਲਈਏ, ਤੇ ਉਹਦਾ ਤਾਂ ਮਾੜਾ ਮੋਟਾ ਖਰਚਾ ਲੱਗ ਜੂਗਾ, ਤੇ ਕੋਲ ਨਾਲ ਦੇ ਖੜ੍ਹ ਕੇ ਭੋਰ ਵੀ ਦਿਆਂਗੇ।
ਠੀਕ ਹੈ,
ਹਾਂ, ਭੋਰਨ ਵਾਲਾ ਵੀ ਜੁਗਾੜ ਆਪਣੇ ਕੋਲ ਹੈਗਾ।
ਠੀਕ,
ਬਾਕੀ ਜੇ ਕੋਈ ਅਗਲਾ ਘਰੇ ਜਾ ਕੇ ਭੋਰੂਗਾ ਵੀ ਆਪਦਾ ਕਰ ਸਕਦਾ ਕਿ ਨਹੀਂ। ਹਾਂ ਹਾਂ, ਤਾਜ਼ਾ ਭੋਰਿਆ।
ਅਸਲ 'ਚ ਤਾਜ਼ਾ ਹੀ ਭੋਰਿਆ ਜਾਵੇ ਤਾਂ ਠੀਕ ਰਹਿੰਦਾ, ਖੇਤ ਦੇ ਵਿੱਚ ਲਾਉਣ ਵੇਲੇ ਹੀ ਭੋਰਿਆ ਜਾਵੇ ਤਾਂ ਵਧੀਆ।
ਹਾਂ।
ਜ਼ਿਆਦਾ ਵਧੀਆ
ਹਾਂ, ਜੇ ਪਹਿਲਾਂ ਭੋਰ ਕੇ ਰੱਖ ਲਾਂਗੇ ਤਾਂ ਖਰਾਬ ਹੋਣ ਦੇ ਚਾਂਸ ਹੁੰਦੇ।
ਚਾਂਸ ਹੁੰਦੇ ਆ। ਸੋ ਦੋਸਤੋ, ਅੱਜ ਲਈ ਇੰਨਾ ਹੀ। ਇਹ ਵੀਡੀਓ ਤੁਹਾਨੂੰ ਠੀਕ ਲੱਗੀ ਹੋਵੇ, ਪਸੰਦ ਆਈ ਹੋਵੇ ਤਾਂ ਇਹਨੂੰ ਵੱਧ ਤੋਂ ਵੱਧ ਲਾਈਕ ਕਰਿਓ, ਸ਼ੇਅਰ ਕਰਿਓ ਤੇ ਆਪਣੇ ਵਿਚਾਰ ਸਾਡੇ ਨਾਲ ਜ਼ਰੂਰ ਸਾਂਝੇ ਕਰਿਓ ਕਮੈਂਟਾਂ ਦੇ ਰੂਪ 'ਚ। ਤੁਹਾਡੇ ਕਮੈਂਟ ਸਾਡੇ ਲਈ ਬਹੁਤ ਅਹਿਮ ਨੇ। ਅੱਜ ਲਈ ਇੰਨਾ ਹੀ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ।